ਦੇਸ਼ ਭਰ ਵਿੱਚ 79ਵਾਂ ਆਜ਼ਾਦੀ ਦਿਵਸ ਬਹੁਤ ਹੀ ਖੁਸ਼ੀ ਤੇ ਚਾਅ ਨਾਲ ਮਨਾਇਆ ਗਿਆ। ਉਥੇ ਹੀ ਅੱਜ ਆਜ਼ਾਦੀ ਦੇ ਸ਼ੁੱਭ ਮੌਕੇ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ 15 ਅਗਸਤ ਦੇ ਸ਼ੁੱਭ ਮੌਕੇ ਤੇ ਬਲੱਡ ਮਸ਼ੀਨ ਵੈਲਫੇਅਰ ਸੁਸਾਇਟੀ ਮੁਕੇਰੀਆਂ ਵੱਲੋਂ 82ਵਾਂ ਮਹਾ ਖੂਨਦਾਨ ਕੈਂਪ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਤੇ ਲੜਕੀਆਂ ਵੱਲੋਂ ਖੂਨਦਾਨ ਕਰਨ ਲਈ ਉਤਸ਼ਾਹ ਦੇਖਿਆ ਗਿਆ, ਜਿਸ ਵਿੱਚ SMO doctor Raman Kumar ਤੇ ਸਮੂਹ ਸਟਾਫ ਵੱਲੋਂ ਵੀ ਸੇਵਾਵਾਂ ਨਿਭਾਈਆਂ ਗਈਆਂ। ਇਸ ਖੂਨਦਾਨ ਕੈਂਪ ਵਿੱਚ ਪ੍ਰੋਫੈਸਰ ਮੁਲਤਾਨੀ, ਹਰਜੀਤ ਸਿੰਘ ਸਹੋਤਾ, ਮਾਸਟਰ ਸੇਵਾ ਸਿੰਘ, ਸੁਰਿੰਦਰ ਠਾਕੁਰ ਪੱਪਾ, ਕਮੇਟੀ ਪ੍ਰਧਾਨ ਵਿਨੋਦ ਕੁਮਾਰ ਫੌਜੀ, ਸਮਾਜ ਸੇਵਕ ਪ੍ਰਦੀਪ ਲਾਹਾ, ਵਿਧਾਇਕ ਦਸੂਹਾ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਸੁਸਾਇਟੀ ਵੱਲੋਂ ਆਜ਼ਾਦੀ ਦੇ ਦਿਹਾੜੇ ਤੇ ਖੂਨਦਾਨ ਕੈਂਪ ਲਗਾਉਣਾ ਬਹੁਤ ਵਧੀਆ ਕਾਰਜ ਹੈ। ਉਨ੍ਹਾਂ ਕਿਹਾ ਪੰਜਾਬ ਦੇ ਨੌਜਵਾਨ ਸਾਡੇ ਦੇਸ਼ ਦਾ ਭਵਿੱਖ ਹਨ, ਜੋ ਇਸ ਤਰ੍ਹਾਂ ਸਮਾਜ ਭਲਾਈ ਦਾ ਕੰਮ ਕਰਦੇ ਹੋਏ ਆਉਣ ਵਾਲੀ ਜਨਰੇਸ਼ਨ ਲਈ ਚੰਗੀ ਸੇਧ ਹੈ। ਇਸ ਮੌਕੇ ਸੁਸਾਇਟੀ ਪ੍ਰਧਾਨ ਰਘੂ ਹੋਰਾਂ ਨੇ ਕਿਹਾ ਕਿ ਇਸ ਕੈਂਪ ਵਿੱਚ ਨੌਜਵਾਨ ਮੁੰਡੇ ਕੁੜੀਆਂ ਖੂਨਦਾਨ ਕਰਨ ਲਈ ਪਹੁੰਚਦੇ ਹਨ ਤੇ ਹੁਣ ਤੱਕ ਲਗਭਗ 300 ਦੇ ਕਰੀਬ ਲੋਕਾਂ ਵੱਲੋਂ ਖੂਨਦਾਨ ਵਿੱਚ ਯੋਗਦਾਨ ਪਾਇਆ ਜਾ ਚੁੱਕਾ ਹੈ ਤੇ ਸ਼ਾਮ ਤੱਕ ਇਹ ਕੈਂਪ ਚੱਲਦਾ ਰਹੇਗਾ। ਉਨ੍ਹਾਂ ਕਿਹਾ ਕਿ ਸਾਡੀ ਸੰਸਥਾ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੀ ਹੈ, ਬਹੁਤ ਸਾਰੇ ਲੋਕਾਂ ਦੀ ਜਾਨ ਬਚਾਈ ਜਾ ਚੁੱਕੀ ਹੈ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਮਹਿਰਾ ਅਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਆਜ਼ਾਦੀ ਦੇ ਦਿਹਾੜੇ ਤੇ ਇੱਕ ਵਿਸ਼ੇਸ਼ ਕੈਂਪ ਸਰਕਾਰੀ ਹਸਪੀਟਲ ਮੁਕੇਰੀਆਂ ਵਿਖੇ ਲੱਗਿਆ, ਜਿੱਥੇ ਇਲਾਕੇ ਦੀ ਸ਼ਖਸੀਅਤ ਪਹੁੰਚੇ ਨੇ। ਆਓ ਉਹਨਾਂ ਨਾਲ ਇਸ ਆਜ਼ਾਦੀ ਦੇ ਦਿਹਾੜੇ ਤੇ ਗੱਲਬਾਤ ਕਰੀਏ। ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ?
ਅੱਜ ਸਭ ਤੋਂ ਪਹਿਲਾਂ ਤੇ ਮੈਂ ਵਧਾਈ ਦੇਣੀ ਚਾਹਾਂਗਾ, 79ਵਾਂ ਸੁਤੰਤਰਤਾ ਦਿਵਸ ਹੈ, ਦੇਸ਼ ਵਿੱਚ ਬਹੁਤ ਉਲਾਸ ਨਾਲ ਮਨਾਇਆ ਜਾ ਰਿਹਾ ਔਰ ਇਸੇ ਉਪਲਕਸ਼ ਦੇ ਵਿੱਚ ਹੀ ਮੁਕੇਰੀਆਂ ਦੇ ਵਿੱਚ ਬਲੱਡ ਮਸ਼ੀਨ ਵੈਲਫੇਅਰ ਸੁਸਾਇਟੀ ਵੱਲੋਂ ਰਕਤਦਾਨ ਸ਼ਿਵਰ ਆਯੋਜਿਤ ਕੀਤਾ ਗਿਆ। ਮੈਂ ਕਹਿਣਾ ਚਾਹਾਂਗਾ ਕਿ ਕੁਝ ਕਤਰੇ ਰਕਤ ਦੇ, ਰਕਤਦਾਨ ਦੇ ਨਾਲ ਅਨਮੋਲ ਜ਼ਿੰਦਗੀਆਂ ਬਚਾਉਣ ਦੀ ਜੋ ਮੁਹਿੰਮ ਬਲੱਡ ਮਸ਼ੀਨ ਵੈਲਫੇਅਰ ਸੁਸਾਇਟੀ ਨੇ ਚਲਾਈ ਹੈ ਔਰ ਲਗਾਤਾਰ 10 ਸਾਲ ਤੋਂ ਇਹ ਕਾਰਜ ਕਰ ਰਹੀ ਹੈ ਸਾਡੇ ਇਸ ਫੀਲਡ ਦੇ ਵਿੱਚ, ਇਹਨਾਂ ਦੇ ਪ੍ਰਯਾਸ ਦੇ ਨਾਲ ਹਜ਼ਾਰਾਂ ਜ਼ਿੰਦਗੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸਹੀ ਸਮੇਂ ਦੇ ਉੱਪਰ ਰਕਤ ਮਿਲਿਆ, ਉਹਨਾਂ ਦੇ ਪਰਿਵਾਰ ਦੀ ਜਿਹੜੀ ਆਸ਼ਾ ਹੈਗੀ ਹੈ ਉਹਨੂੰ ਬਲ ਮਿਲਿਆ ਔਰ ਉਹਨਾਂ ਪਰਿਵਾਰਾਂ ਦੀ ਖੁਸ਼ੀ ਜਾਗੀ ਹੈ। ਜਿਸ ਵੇਲੇ ਜ਼ਰੂਰਤ ਸੀ ਰਕਤ ਦੇਣ ਦੀ ਔਰ ਮੁਹੱਈਆ ਨਹੀਂ ਹੋ ਪਾ ਰਿਹਾ ਸੀ, ਇਹ ਸੰਸਥਾ ਅੱਗੇ ਆਈ ਹੈ ਔਰ ਇਹਨਾਂ ਨੇ ਉਹਨਾਂ ਪਰਿਵਾਰਾਂ ਦੀ ਬਾਂਹ ਫੜੀ ਹੈ ਤੇ ਰਕਤਦਾਨ ਕਰਵਾ ਕੇ ਉਹਨਾਂ ਦੀ ਜਿਹੜੀ ਜ਼ਰੂਰਤ ਆ ਪੂਰੀ ਕਰਵਾਈ ਹੈ। ਰਘੂ ਮਹਾਜਨ ਔਰ ਸੌਰਵ ਸ਼ਰਮਾ ਜੀ ਉਹ ਇਸ ਮੁਹਿੰਮ ਨੂੰ ਲੈ ਕੇ ਚੱਲੇ ਹੋਏ, ਇਹਨਾਂ ਦਾ ਬਹੁਤ ਵੱਡਾ ਨੈਟਵਰਕ ਹੈ, ਅਸੀਂ ਵੀ ਇਹਨਾਂ ਦੇ ਸਾਥੀ ਹਾਂ ਨਾਲ। ਔਰ ਮੈਂ ਕਹਿਣਾ ਚਾਹਾਂਗਾ ਹਰ ਵਿਅਕਤੀ ਦਾ ਦਾਇਤਵ ਬਣਦਾ ਹੈ, ਜਿਹੜਾ ਬੰਦਾ ਤੰਦਰੁਸਤ ਹੈ, ਸਵਸਥ ਹੈ, ਉਹ ਇਸ ਮੁਹਿੰਮ ਦੇ ਵਿੱਚ ਜ਼ਰੂਰ ਸ਼ਾਮਿਲ ਹੋਵੇ। ਤੁਹਾਡੇ ਛੋਟੇ ਜਿਹੇ ਪ੍ਰਯਾਸ ਨਾਲ ਕਿਸੇ ਦਾ ਜੀਵਨ ਬਚ ਸਕਦਾ, ਇਸ ਤੋਂ ਅਨਮੋਲ ਕੋਈ ਦਾਨ ਨਹੀਂ ਹੈ, ਜੀਵਨ ਦਾਨ ਸਭ ਤੋਂ ਉੱਪਰ ਹੈ। ਇਹੀ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਅਸੀਂ ਇਸ ਨੈਟਵਰਕ ਨੂੰ ਹੋਰ ਜ਼ਿਆਦਾ ਮਜ਼ਬੂਤੀ ਦਈਏ, ਸਾਰਿਆਂ ਵਿੱਚ ਇੱਕ ਵਿਸ਼ਵਾਸ ਪੈਦਾ ਕਰੀਏ ਕਿ ਜਿਸ ਵੇਲੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਪੈਂਦੀ ਹੈ ਉਹ ਜ਼ਰੂਰ ਸੰਸਥਾ ਨਾਲ ਆਪਣਾ ਸੰਪਰਕ ਕਰੇ ਔਰ ਜਿੱਥੇ ਸੰਭਵ ਹੋ ਸਕੇ ਆਪਣਾ ਰਕਤ ਦੇ ਕੇ ਇਸ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪ੍ਰਦਾਨ ਕਰੇ। ਜੈ ਹਿੰਦ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ 79ਵੇਂ ਆਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਵਧਾਈਆਂ ਦਿੰਦਾ। ਉੱਥੇ ਹੀ ਸਾਡੇ ਇੱਥੇ ਬਲੱਡ ਮਸ਼ੀਨ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਹਰ ਸਾਲ ਆਜ਼ਾਦੀ ਦੇ ਦਿਹਾੜੇ ਤੇ ਬਹੁਤ ਹੀ ਸ਼ਲਾਘਾਯੋਗ ਜੋ ਉਪਰਾਲਾ ਕੀਤਾ ਜਾਂਦਾ, ਸਾਡੇ ਰਘੂ ਮਹਾਜਨ ਛੋਟਾ ਵੀਰ ਤੇ ਉਹਦੀ ਸਾਰੀ ਟੀਮ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਇਹ ਬਲੱਡ ਡੋਨੇਸ਼ਨ ਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਤੇ ਆਜ਼ਾਦੀ ਦਿਹਾੜੇ ਤੇ ਮੈਂ ਕਹਿੰਦਾ ਆਜ਼ਾਦੀ ਦਿਹਾੜੇ ਸਾਨੂੰ ਮਨਾਉਣੇ ਹੀ ਇਸ ਤਰ੍ਹਾਂ ਚਾਹੀਦੇ ਨੇ, ਕੋਈ ਨਾ ਕੋਈ ਵਧੀਆ ਜਿਹੜੇ ਉਪਰਾਲੇ, ਕਿਉਂਕਿ ਜਿਹੜਾ ਖੂਨਦਾਨ ਹੈ, ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ, ਮਹਾਂਦਾਨ ਹੈ। ਜਦੋਂ ਕਿਸੇ ਬਿਮਾਰੀ ਕਾਰਨ ਜਾਂ ਕਿਸੇ ਐਕਸੀਡੈਂਟ ਦੇ ਵਿੱਚ ਜਦੋਂ ਕਿਤੇ ਬਲੱਡ ਦੀ ਲੋੜ ਪੈਂਦੀ ਆ ਤੇ ਉਦੋਂ ਪਤਾ ਲੱਗਦਾ ਹੈ ਕਿ ਬਲੱਡ ਦੀ ਕਿੱਡੀ ਮਹੱਤਤਾ ਹੈ। ਬਲੱਡ ਦੇ ਇੱਕ ਇੱਕ ਬੂੰਦ ਦੇ ਨਾਲ ਜਿਹੜਾ ਕਿਸੇ ਨੂੰ ਜੀਵਨ ਦਾਨ ਦਿੱਤਾ ਜਾ ਸਕਦਾ ਹੈ, ਇਹ ਮਹਾਂਦਾਨ ਹੈ। ਸਾਨੂੰ ਇਹ ਉਪਰਾਲੇ ਸ਼ਲਾਘਾਯੋਗ ਜੋ ਉਪਰਾਲੇ ਨੇ ਕਰਨੇ ਚਾਹੀਦੇ ਨੇ, ਇਹਨਾਂ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ ਹੈ ਤੇ ਆਜ਼ਾਦੀ ਦਿਹਾੜੇ ਵੀ ਸਾਨੂੰ ਇਸੇ ਤਰ੍ਹਾਂ ਹੀ ਮਨਾਉਣੇ ਚਾਹੀਦੇ ਨੇ।
ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਤ ਡਡਵਾਲ ਜੀ, ਇੱਕ ਵਿਸ਼ੇਸ਼ ਵਿਅਕਤੀ, ਇਹਨਾਂ ਨਾਲ ਵੀ ਦੋ ਲਫ਼ਜ਼ ਅੱਜ 15 ਦਿਹਾੜੇ ਤੇ ਗੱਲਬਾਤ ਕਰਦੇ ਹਾਂ।
ਪਹਿਲੇ ਤਾਂ ਮੈਂ ਸਾਰਿਆਂ ਨੂੰ ਅੱਜ ਦੇ ਆਜ਼ਾਦੀ ਦਿਹਾੜੇ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਸਾਡਾ ਦੇਸ਼ ਅੱਜ ਆਜ਼ਾਦ ਹੋਇਆ, ਇਸ ਦੀ ਸਾਰਿਆਂ ਨੂੰ ਪਹਿਲੇ ਬਹੁਤ ਜ਼ਿਆਦਾ ਮੁਬਾਰਕਬਾਦ। ਅੱਜ ਜੋ ਵੀ ਬਲੱਡ ਮਸ਼ੀਨ ਵੈਲਫੇਅਰ ਸੁਸਾਇਟੀ club ਨੇ ਜਿਹੜਾ ਮੁਕੇਰੀਆਂ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਹੈ, ਪਹਿਲਾਂ ਤਾਂ ਇਹਨਾਂ ਸਾਰਿਆਂ ਨੂੰ ਅੱਜ ਦੀ ਵਧਾਈ ਹੋਵੇ। ਰਘੂ ਮਹਾਜਨ ਤੇ ਉਹਨਾਂ ਦੀ ਟੀਮ ਨੂੰ ਬਹੁਤ ਜ਼ਿਆਦਾ ਵਧਾਈ ਹੋਵੇ, ਕਿਉਂਕਿ ਖੂਨਦਾਨ ਮਹਾਂ ਕਲਿਆਣ ਇੱਕ ਯੋਜਨਾ ਹੈਗੀ, ਖੂਨਦਾਨ ਦੇਣਾ ਚਾਹੀਦਾ ਹੈ, ਜਿਸ ਨਾਲ ਸਾਡੇ ਹਰ ਬੰਦੇ ਨੂੰ ਇਸ ਦੀ ਲੋੜ ਹੈ। ਜੋ ਬੰਦਾ ਹੋਸਪਿਟਲਾਂ 'ਚ ਅਸੀਂ ਕਈ ਵਾਰ ਦੇਖਿਆ ਹੈ ਕਿ ਬੰਦੇ ਨੂੰ ਖੂਨ ਦੀ ਲੋੜ ਹੁੰਦੀ ਹੈ ਪਰ ਉਹਨੂੰ ਮਿਲਦਾ ਨਹੀਂ, ਪਰ ਇੱਦਾਂ ਦੇ ਨੌਜਵਾਨ ਜਿਹੜਾ ਕੰਮ ਕਰਦੇ ਨੇ, ਇਹ ਸਾਰੇ ਇਸ ਚੀਜ਼ ਦੇ ਵਧਾਈ ਦੇ ਪਾਤਰ ਹਨ। ਜੈ ਹਿੰਦ, ਧੰਨਵਾਦ।
ਜੋ ਇਹ blood donation camp blood welfare society ਵੱਲੋਂ, ਮਸ਼ੀਨ ਵੱਲੋਂ ਲਗਵਾਇਆ ਗਿਆ ਹੈ, ਇਹ ਸਾਡੇ ਕੋਲ ਨਿਰੰਕਾਰੀ ਮਿਸ਼ਨ ਵਿੱਚ ਆਏ ਔਰ ਇਹਨਾਂ ਨੇ ਆ ਕੇ ਦੱਸਿਆ ਵੀ ਇੱਥੇ ਬਲੱਡ ਕੈਂਪ ਲਗਾ ਰਹੇ ਹਾਂ। ਤੋ ਨਿਰੰਕਾਰੀ ਮਿਸ਼ਨ ਜੋ ਹੈ ਨਾ, ਉਹ ਵਰਲਡ ਵਾਈਡ ਇੱਕ ਮਿਸ਼ਨ ਹੈ ਜੋ ਕਿ ਬਲੱਡ ਡੋਨੇਟ ਕਰਦਾ ਹੈ, ਜੋ ਕਿ ਪੂਰੇ ਸੰਸਾਰ ਦੇ ਵਿੱਚ ਪਹਿਲੇ ਨੰਬਰ ਤੇ ਬਲੱਡ ਡੋਨੇਟ ਵਿੱਚ ਆਉਂਦਾ ਹੈ। ਜਿਸ ਲਈ ਇਹਨਾਂ ਭਾਈ ਸਾਹਿਬ ਰਘੂ ਜੀ ਨੇ ਦੱਸਿਆ ਵੀ ਬਲੱਡ ਡੋਨੇਟ ਚਾਹੀਦਾ ਹੈ ਤੇ ਅਸੀਂ ਆਪਣੇ ਪੂਰੇ ਮੈਂਬਰਸ ਦੇ ਨਾਲ ਇੱਥੇ ਬਲੱਡ ਦੇਣ ਆਏ ਹਾਂ। ਤੋ ਨਿਰੰਕਾਰੀ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਕਿਰਪਾ ਕਰਨ, ਇਹ ਜੋ ਬਲੱਡ ਡੋਨੇਸ਼ਨ ਕੈਂਪ ਇਹਨਾਂ ਨੇ ਲਗਾਇਆ ਹੈ, ਬਹੁਤ ਹੀ ਇੱਕ ਨੇਕ ਕੰਮ ਹੈ। ਤੇ ਉਹ ਕਹਿੰਦੇ ਨੇ ਨਾ ਵੀ ਜੋ ਖੂਨ ਹੈ ਨਾ, ਉਹ ਨਾਲੀਆਂ 'ਚ ਨਹੀਂ ਵਹਿਣਾ ਚਾਹੀਦਾ, ਬਲਕਿ ਰਗਾਂ 'ਚ ਵਹਿਣਾ ਚਾਹੀਦਾ ਹੈ। ਤੋ ਸਾਡੇ ਸਤਿਗੁਰੂ ਦਾ ਵੀ ਇਹੀ ਆਦੇਸ਼ ਹੈ ਕਿ ਜੋ ਬਲੱਡ ਹੈ, ਉਹ ਹਰ ਇੱਕ ਇਨਸਾਨ ਦੇ ਇੱਕ ਖੂਨ ਦਾ ਰਿਸ਼ਤਾ ਸਥਾਪਿਤ ਕਰਨਾ ਹੈ ਆਪਾਂ। ਔਰ ਮੈਂ ਨਿਰੰਕਾਰੀ ਮਿਸ਼ਨ ਵੱਲੋਂ, ਬ੍ਰਾਂਚ ਮੁਕੇਰੀਆਂ ਵੱਲੋਂ ਰਘੂ ਜੀ ਔਰ ਇਹਨਾਂ ਦੀ ਪੂਰੀ ਸੁਸਾਇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਮਾਲਕ ਕਿਰਪਾ ਕਰੇ, ਸਤਿਗੁਰੂ ਕਿਰਪਾ ਕਰਨ, ਇਹਨਾਂ ਦੀ ਇਹ ਸੁਸਾਇਟੀ ਵਧੇ ਫੁੱਲੇ ਔਰ ਸੱਚਾ ਪਾਤਸ਼ਾਹ ਇਹਨਾਂ ਪੂਰੇ ਇਹਨਾਂ ਦੇ ਮੈਂਬਰਸ ਨੂੰ ਦੁਨੀਆ ਦੀਆਂ ਸਾਰੇ ਸੁੱਖ ਵੀ ਦੇਵੇ। ਐਸੀ ਅਰਦਾਸ ਸਤਿਗੁਰੂ ਮਾਤਾ ਜੀ ਦੇ ਚਰਨਾਂ 'ਚ। ਪਿਆਰ ਸੇ ਬੋਲਣਾ ਧੰਨਵਾਦ।
ਆਓ ਹੁਣ ਇਸ ਸੰਸਥਾ ਨੂੰ ਚਲਾਉਣ ਵਾਲੇ ਰਘੂ ਜੀ ਨਾਲ ਤੁਹਾਡੀ ਗੱਲਬਾਤ ਕਰੀਏ। ਅੱਜ 15 ਅਗਸਤ ਦੇ ਦਿਹਾੜੇ ਦੇ ਰਘੂ ਜੀ ਆਪਣੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ। ਜੈ ਹਿੰਦ, ਜੈ ਭਾਰਤ ਜੀ। ਮੈਂ ਰਘੂ ਮਹਾਜਨ, ਬਲੱਡ ਮਿਸ਼ਨ ਵੈਲਫੇਅਰ ਸੁਸਾਇਟੀ ਤੋਂ ਸਾਰੇ ਹੀ ਸੰਸਥਾਵਾਂ ਦਾ ਇੱਥੇ ਜੀ ਆਇਆਂ ਨੂੰ ਕਰਦਾ। ਭਾਰਤ ਪ੍ਰਕਾਰ ਪ੍ਰੀਸ਼ਦ ਨਿਰੰਕਾਰੀ ਭਵਨ ਤੋਂ ਜਿਹੜੇ ਨੇ ਸਾਡੇ ਘੁੰਮਣ ਸਾਹਿਬ ਐਮਐਲਏ ਆਏ ਨੇ ਜਾਂ ਜਿੰਨੇ ਵੀ ਗੈਸਟ ਇੱਥੇ ਆਏ ਨੇ, ਸਾਰਿਆਂ ਦਾ ਜੀ ਆਇਆਂ ਨੂੰ। ਪਿਛਲੇ 10 ਸਾਲ ਤੋਂ ਸੇਵਾ ਕਰ ਰਹੇ ਹਾਂ ਔਰ ਅੱਜ ਸਾਡਾ 82ਵਾਂ ਖੂਨਦਾਨ ਕੈਂਪ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਭਰਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਉਂਦੇ ਨੇ। ਮੈਂ ਸਾਰਿਆਂ ਅੱਗੇ ਇੱਕ ਅਰਦਾਸ ਕਰਦਾ, ਇੱਕ ਬੇਨਤੀ ਕਰਦਾ ਜੀ, 18 ਸਾਲ ਤੋਂ ਲੈ ਕੇ 60 ਸਾਲ ਤੱਕ ਦਾ ਪ੍ਰਤੇਕ ਵਿਅਕਤੀ ਬਲੱਡ ਡੋਨੇਟ ਕਰੋ। ਤੁਹਾਡੇ ਖੂਨ ਦੇ ਨਾਲ ਇੱਕ ਨਹੀਂ, ਪੂਰੇ ਪਰਿਵਾਰ ਦੀ ਜ਼ਿੰਦਗੀ ਬਚਦੀ ਏ। ਹਰ ਇਨਸਾਨ ਆਪਣੇ ਘਰ ਦੇ ਉੱਤੇ ਨਿਰਭਰ ਹੁੰਦਾ, ਕਿਸੇ ਦਾ ਪਿਓ ਹੈ, ਕਿਸੇ ਦੀ ਮਾਂ ਹੈ, ਕਿਸੇ ਦੀ ਧੀ ਹੈ। ਸੋ ਸਾਰੇ ਘਰਾਂ ਦੇ ਵਿੱਚ ਖੁਸ਼ੀ ਦਾ ਚਿਰਾਗ ਲਗਾਓ, ਆਪਣਾ ਬਲੱਡ ਡੋਨੇਟ ਕਰੋ। ਜੈ ਹਿੰਦ, ਜੈ ਭਾਰਤ ਜੀ।